ਮੰਡੀ ਦੇ ਉੱਤੇ ਆਇਆ ਤੇ ਸਾਰੇ ਹੀ ਜ਼ਬਰਦਸਤ ਕਾਟੂ ਮਾਲ ਦਿਖਾਉਣਾ ਤੁਹਾਨੂੰ। ਵਿੱਚ ਬਹੁਤ ਹੀ ਸੁਨੱਖੀਆਂ ਝੋਟੀਆਂ ਨੇਗੀਆਂ ਇਹਦੇ ਵਿੱਚ ਤੇ ਚੰਗੀਆਂ ਚੰਗੀਆਂ ਮੱਝਾਂ ਦਿਖਾਉਣਾ ਕਾਟੂ ਮਾਲ ਦੇ ਵਿੱਚ ਲੋਕਾਂ ਦੀ ਕਰਤੂਤ। ਫਿਰ ਫਿਰ ਕਹਿੰਦੇ ਵੀ ਯਾਰ ਪਾਊਡਰਾਂ ਦਾ ਦੁੱਧ ਪੀਣਾ ਪਊਗਾ ਤੇ ਦਿਖਾਉਂਦੇ ਆ ਸਾਰਾ ਕੁਝ। ਆਏ ਅੱਜ ਪਸ਼ੂ ਮੰਡੀ ਮੌੜ ਤੇ ਬਾਈ ਕੋਲੇ ਦੋ ਮੱਝਾਂ ਨੇ ਆ, ਮਗਰ ਕੱਟੀ।
ਕੱਟੀ ਹੈ ਬਾਈ।
ਅੱਛਾ, ਤੇ ਅਹ, ਇਹ ਦੁੱਧ ਵੀ ਰਲੀ ਹੋਈ ਆ ਮੱਝ?
ਇਹ ਗੱਭਣ ਆ ਜੀ ਪੰਜਾਂ ਮਹੀਨੇ ਦੀ, ਚੈੱਕ ਪਾਸ, ਚੈੱਕ ਪਾਸ।
ਪੰਜ ਮਹੀਨਿਆਂ ਦੀ ਚੈੱਕ ਪਾਸ ਹੈ। ਅੱਛਾ, ਤੇ ਤੋਰ ਕੇ ਦਿਖਾ ਮਾੜੀ ਜੀ। ਪੰਜਾਂ ਮਹੀਨਿਆਂ ਦੀ ਚੈੱਕ ਪਾਸ ਬਾਈ ਕਹਿੰਦਾ। ਤੇ ਅਲਾ ਤੋਰਾ ਤਰਾ ਕਰਵਾ ਮੈਂ ਇੱਕ ਵਾਰੀ ਚੈੱਕ। ਇਹ ਬਾਈ ਕੋਲੇ ਦੋ ਮੱਝਾਂ ਨੇ ਤੇ ਦੋਨਾਂ ਦੀ ਡਿਟੇਲ ਪੁੱਛਾਂਗੇ ਆਪਾਂ। ਤੇ ਆਓ ਜੀ, ਉਮਰ ਦੀ ਤਾਂ ਹੈ ਥੋੜੀ ਜਿਹੀ, ਪੁੱਛਾਂਗੇ ਵੀ ਕਿੰਨੇ ਚਿਰ ਦੀ ਹੈ ਤੇ ਕੀ ਰੇਟ ਮੰਗਦਾ। ਚੱਲ ਕਿੰਨੇ ਕੁ ਸੂਏ ਹੋਊ ਭਲਾ ਇਹ?
ਇਹ ਚੌਥੇ ਵਾਸਤੇ ਗੱਭਣ ਆ ਜੀ, ਤੀਜੇ ਸੂਏ ਸੂਈ ਵੀ।
ਚੌਥੇ ਵਾਸਤੇ ਗੱਭਣ ਹੈ।
ਹਾਂਜੀ,
ਤੇ ਦੁੱਧ ਕਿੰਨੇ ਲੀਟਰ ਹੈ ਹੁਣ ਇਹਦੇ ਥੱਲੇ?
ਦੁੱਧ ਨੌ ਲੀਟਰ ਹਾਜ਼ਰ ਹੈ ਜੀ।
ਨੌ ਲੀਟਰ ਹਾਜ਼ਰ ਹੈ।
ਭਾਵੇਂ ਕੋਈ ਦੋ ਟਾਈਮ ਪਿੰਡੋਂ ਚੋ ਕੇ ਲਿਆ।
ਅੱਛਾ, ਭਮਾ ਪਿੰਡੋਂ ਚੋਕ ਕੇ ਲਿਆ ਵੇ।
ਹਾਂ, ਸੌਦਾ ਕਰ ਲੇ ਬੰਦਾ ਤੇ ਹੁਣੇ ਖਾਲੀ ਕਰ ਲਾਂਗੇ, ਪਿੰਡੋਂ ਚੋ ਕੇ ਮੈਂ ਲਿਆ।
ਹਾਂ, ਅੱਛਾ, ਤੇ ਉਹ ਕੱਟੀ ਮਗਰੇਸ਼ੇ ਦੀ ਹੈ?
ਹਾਈਸੇ ਦੀ ਕੱਟੀ।
ਅੱਛਾ, ਠੀਕ ਹੈ। ਇਹ ਕੀ ਡਿਮਾਂਡ ਕਰਦਾ ਫਿਰ ਉਹਨੇ ਇਹਦੀ?
ਇਹਦਾ ਅੱਸੀ ਹਜ਼ਾਰ ਰੁਪਏ।
ਅੱਸੀ ਰੁਪਿਆ, ਅੱਸੀ ਹਜ਼ਾਰ ਰੁਪਿਆ।
ਹਾਂਜੀ, ਮਾੜਾ ਮੋਟਾ ਹੋਊਗਾ ਜੀ, ਬਾਹਲਾ ਨਹੀਂ।
ਤੇ ਮੌਕੇ ਤੇ ਅੱਛਾ, ਤੇ ਆਹ ਤੋਰ, ਇਹਦੇ ਥੱਲੇ ਕੀ ਦੁੱਧ?
ਹਾਂਜੀ, ਇਹ ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਆ ਜੀ।
ਸਾਢੇ ਸੱਤ ਮਹੀਨਿਆਂ ਦੀ। ਜਿਹੜੇ ਬੰਦੇ ਤੋਕੜ ਗੱਭਣਾਂ ਦੇ ਸ਼ੌਕੀਨ ਨੇ, ਕਿਹੜੇ ਕਹਿੰਦੇ ਵੀ ਘਰੇ ਪਾਲ ਲਾਂਗੇ ਜਾਂ ਤੇ ਉਹਨਾਂ ਵਾਸਤੇ ਆਏ ਵੀਡੀਓ। ਤੇ ਲੈ ਕਰ, ਇਹਦੇ ਥੱਲੇ ਕਿੰਨਾ ਦੁੱਧ ਹੋਊਗਾ ਹੁਣ ਭਲਾ?
ਇਹ ਹੁਣ ਤਾਂ ਡਰਾਈ ਹੈ ਜੀ।
ਅੱਛਾ, ਤੇ ਸਾਢੇ ਸੱਤ ਮਹੀਨਿਆਂ ਦੀ ਚੈੱਕ ਪਾਸ ਗੱਭਣ ਹੈ।
ਹਾਂ, ਸਾਢੇ ਸੱਤ ਮਹੀਨਿਆਂ ਦੀ ਗੱਭਣ ਚੈੱਕ ਪਾਸ। ਹਾਂਜੀ ਹਾਂਜੀ ਹਾਂਜੀ,
ਅੱਛਾ, ਤੇ ਇਹਦਾ ਬਾਈ ਦਾ ਮੋਬਾਈਲ ਨੰਬਰ ਲੈ ਕੇ ਦੇਊਂਗਾ ਤੇ ਇਹਦਾ ਵੀ ਰੇਟ ਪੁੱਛਾਂਗੇ। ਇਹ ਕਿੱਥੋਂ ਕੁ ਤੱਕ ਆ ਭਲਾ?
ਇਹਦਾ ਪਚਾਸੀ ਹਜ਼ਾਰ ਰੁਪਏ ਜੀ।
ਪਚਾਸੀ ਹਜ਼ਾਰ ਰੁਪਇਆ। ਠੀਕ ਹੈ।
ਥਣਾਂ ਦੀ, ਭਾਰ ਦੀ, ਦੋਨਾਂ ਮੱਝਾਂ ਦੀ ਆਪਣੀ ਗਾਰੰਟੀ ਹੈ ਜੀ।
ਅੱਛਾ ਜੀ, ਤੇ ਆ ਲਓ ਜੀ। ਤੇ ਹੁਣ ਕਿੰਨੇ ਪੈਸੇ ਮੰਗੇ ਇਹਦੇ?
ਪਚਾਸੀ ਹਜ਼ਾਰ ਜੀ।
ਪਚਾਸੀ ਹਜ਼ਾਰ ਰੁਪਇਆ। ਪਿੰਡ ਕਿਹੜਾ ਆਪਣਾ?
ਹਾਂਜੀ, ਪਿੰਡ ਆਪਣਾ ਮਾੜੀ ਮੁਸਤਫਾ ਜੀ।
ਇਹ ਕਿੱਥੇ ਰਹਿ ਗਈ?
ਇਹ ਭਗਤੇ ਭਾਈ ਕੋਲੇ ਜੀ।
ਭਗਤਾ ਭਾਈ ਕਾ ਕੋਲੇ ਰਹਿ ਗਈ।
ਹਾਂਜੀ,
ਅੱਛਾ, ਤੇ ਤੁਹਾਡਾ ਮੋਬਾਈਲ ਨੰਬਰ?
ਅਠਾਨਵੇਂ ਇੱਕ ਸੌ ਅੜਤਾਲੀ ਜੀ, ਉਨੱਤੀ ਪੰਜ ਸੌ ਤਰੇਹਠ ਜੀ।
ਹਾਂ, ਇੱਕ ਵਾਰੀ ਫੇਰ ਬੋਲ ਦਿਓ।
ਅਠਾਨਵੇਂ ਇੱਕ ਸੌ ਅੜਤਾਲੀ ਉਨੱਤੀ ਪੰਜ ਸੌ ਤਰੇਹਠ ਜੀ।
ਹਾਂ, ਲਓ ਬਾਈ, ਕਿਹੜੇ ਬਾਈ ਕਹਿੰਦੇ ਹੁੰਦੇ ਯਾਰ ਤੋਕੜ ਗੱਭਣਾ ਦਿਖਾ ਨਾ, ਇਹ ਤੋਕੜ ਹੀ ਨੇ ਤੇ ਸੰਪਰਕ ਕਰ ਸਕਦੇ ਹੋ ਬਾਈ। ਤੇ ਉਹ ਮੱਝ ਮਗਰ ਮਗਰ ਕੱਟੀ ਆ ਬੋਤੇ ਵਰਗੀ, ਬਹੁਤ ਵਧੀਆ ਚੰਗੀ ਭਲੀ ਹੋਈ ਹੈਗੀ, ਐ ਨਹੀਂ ਹੈਗਾ ਵੀ ਗੰਢ ਲਈ ਪਈ ਵਾਲੀ ਹੈ। ਤੇ ਚੰਗਾ ਦੋ ਰੁਪਏ ਦੇਣ ਵਾਲਾ ਮਾਲ ਹੈ। ਕਿਹੜੇ ਬੰਦੇ ਨੇ ਖਰੀਦਣੀਆਂ, ਮੋਬਾਈਲ ਨੰਬਰ ਦੇਤਾ ਬਾਈ ਨੇ ਤੇ ਸੰਪਰਕ ਕਰ ਲਿਓ। ਲੜ ਲੜ ਮਰਦੇ ਨੇ ਡੰਗਰਾਂ ਪਿੱਛੇ। ਕਰੇ ਤੂੰ ਮਨਾਈਆਂ ਕਰੇ। ਹਾਂ, ਅਸੀਂ ਬਣਾਉਂਦੇ ਵੀਡੀਓ, ਤੂੰ ਮੈਂ ਕਹਿੰਦਾ ਵੀਡੀਓ ਬਣਾ ਬਣਾਈ ਆ। ਫਿਰ ਆ ਮੱਝ ਬਾਰੇ ਸੱਜਣਾ, ਚੰਗਾ ਦੁੱਧ ਇਹਦੇ ਥੱਲੇ ਪੰਜ ਸੱਤ ਲੀਟਰ ਹੈਗਾ। ਤੇ ਆ ਵੀ ਝੋਟੀ ਜ਼ਬਰਦਸਤ ਹੈ।
ਉਹ ਬਾਈ ਮੇਰੇ ਨਾਲ ਲੜ ਪਿਆ, ਕਹਿੰਦਾ ਯਾਰ ਤੂੰ ਸਾਨੂੰ ਲੋਕ ਪਸ਼ੂ ਨਹੀਂ ਦਿੰਦੇ ਤੇ ਤੂੰ ਕਾਟੂ ਚ ਪਸ਼ੂ ਦਿਖਾ ਦਿੰਨਾ। ਤੇ ਹਾਰ ਕੇ ਮੈਂ ਆਖਿਆ ਫਿਰ ਤੂੰ ਤੇਰਾ ਜੀ ਕਰੇ ਤਾਂ, ਹਾਂ ਠੀਕ ਆ ਬਾਈ, ਠੀਕ ਆ, ਹੋਰ ਕਿਆ ਕਹਿਮ। ਹਾਂ, ਤੇ ਤੂੰ ਜੀ ਕਰੇ ਤਾਂ ਕਿਸੇ ਮਰਜ਼ੀ ਕਿੱਲੇ ਤੋਂ ਖੋਲ ਕੇ ਲਿਆ ਕੇ ਕਾਟੂ ਚ ਵੇਚਣੇ, ਕਹਦੇ ਮੈਂ ਤਾਂ ਘਰੇ ਪਾਲਣੀ ਹੈ। ਹੂੰ ਤੈਨੇ ਝੋਟੀ ਵੇਚੀ ਨਾ ਆਹ, ਇਹ ਕਿਹਨੂੰ ਕਹਿੰਦਾ ਤੂੰ ਮੈਨੂੰ ਵੀਡੀਓ ਨਾ ਬਣਾ, ਲੋਕ ਪਸ਼ੂ ਨਹੀਂ ਦਿੰਦੇ ਘਰਾਂ ਚੋਂ। ਤੇ ਆਹ ਝੋਟੀ ਹੱਥ ਤੇ ਕਹਿੰਦਾ ਸਾਨੂੰ ਪਿੰਡਾਂ ਚੋਂ ਪਿੰਡਾਂ ਚੋਂ ਕਹਿੰਦੇ ਨੇ ਅਸੀਂ ਪਾਲ ਲਾਂਗੇ ਲਿਆ ਕੇ, ਕਾਟੂ ਵਾਲ ਨੂੰ ਵੇਚ ਦਿੰਦੇ ਆ। ਇਹ ਤੁਹਾਨੂੰ ਬੰਦੇ ਦੀ ਮੈਂ ਸ਼ਕਲ ਵੀ ਦਿਖਾ ਦੂੰਗਾ। ਤੇ ਆਹ ਝੋਟੀ ਆ, ਕਿੰਨੀ ਸੁਨੱਖੀ ਆ ਬਾਈ, ਹਨਾ?
ਹਾਂ, ਖੁੰਜੀ ਕਿਤੋਂ ਨਹੀਂ ਝੋਟੀ ਬਾਈ।
ਹੂੰ ਗੋਤੇ ਜਿੱਡੀ ਝੋਟੀ ਆ ਤੇ ਸਿੰਗਾਂ ਦੀ ਕੁੰਡੀ ਕਾਟੂ ਵਾਲਿਆਂ ਨੇ ਲੈ ਲਈ ਇਹ। ਤੇ ਜਿਹੜਾ ਉੱਥੇ ਮੁੰਡਾ ਫਿਰਦਾ ਹੋ ਸਾਹਮਣੇ, ਉਹ ਕਹਿੰਦਾ ਇਹਦੀ ਵੀਡੀਓ ਨਾ ਬਣਾ, ਸਾਨੂੰ ਲੋਕ ਡੰਗਰ ਨਹੀਂ ਦਿੰਦੇ, ਤੈਨੂੰ ਕਾਟੂ ਚ ਵੇਚਣ ਵਾਸਤੇ ਲੋਕ ਡੰਗਰ ਦੇਈ ਜਾਣ ਤੇ ਸਾਨੂੰ ਤੂੰ ਵੀਡੀਓ ਤੋਂ ਵੀ ਮਨਾ ਕਰਦਾ। ਹਾਂ ਹੂੰ ਤੇ ਹੈ ਲੜ ਲੜ ਮਰਦੇ ਨੇ ਡੰਗਰਾਂ ਪਿੱਛੇ। ਕਰੇ ਤੂੰ ਮਨਾਈਆਂ ਕਰੇ, ਹਾਂ ਅਸੀਂ ਬਣਾਉਂਦੇ ਵੀਡੀਓ, ਤੂੰ ਮੈਂ ਕਹਿੰਦਾ ਵੀਡੀਓ ਬਣਾ ਬਣਾਈ ਆ। ਫਿਰ ਆ ਮੱਝ ਬਾਰੇ ਸੱਜਣਾ, ਚੰਗਾ ਦੁੱਧ ਇਹਦੇ ਥੱਲੇ ਪੰਜ ਸੱਤ ਲੀਟਰ ਹੈਗਾ। ਤੇ ਆਹ ਵੀ ਝੋਟੀ ਜ਼ਬਰਦਸਤ ਹੈ। ਉਹ ਬਾਈ ਮੇਰੇ ਨਾਲ ਲੜ ਪਿਆ, ਕਹਿੰਦਾ ਯਾਰ ਤੂੰ ਸਾਨੂੰ ਲੋਕ ਪਸ਼ੂ ਨਹੀਂ ਦਿੰਦੇ ਤੇ ਤੂੰ ਕਾਟੂ ਚ ਪਸ਼ੂ ਦਿਖਾ ਦਿੰਨਾ। ਤੇ ਹਾਰ ਕੇ ਮੈਂ ਆਖਿਆ ਫਿਰ ਤੂੰ ਤੇਰਾ ਜੀ ਕਰੇ ਤਾਂ, ਹਾਂ ਠੀਕ ਆ ਬਾਈ, ਠੀਕ ਆ, ਹੋਰ ਕਿਆ ਕਹਿਮ। ਹਾਂ, ਤੇ ਤੂੰ ਜੀ ਕਰੇ ਤਾਂ ਕਿਸੇ ਮਰਜ਼ੀ ਕਿੱਲੇ ਤੋਂ ਖੋਲ ਕੇ ਲਿਆ ਕੇ ਕਾਟੂ ਚ ਵੇਚਣੇ, ਕਹਦੇ ਮੈਂ ਤਾਂ ਘਰੇ ਪਾਲਣੀ ਹੈ। ਹੂੰ ਤੈਨੇ ਝੋਟੀ ਵੇਚੀ ਨਾ ਆਹ, ਇਹ ਕਿਹਨੂੰ ਕਹਿੰਦਾ ਤੂੰ ਮੈਨੂੰ ਵੀਡੀਓ ਨਾ ਬਣਾ, ਲੋਕ ਪਸ਼ੂ ਨਹੀਂ ਦਿੰਦੇ ਘਰਾਂ ਚੋਂ। ਤੇ ਆਹ ਝੋਟੀ ਹੱਥ ਤੇ ਕਹਿੰਦਾ ਸਾਨੂੰ ਪਿੰਡਾਂ ਚੋਂ ਪਿੰਡਾਂ ਚੋਂ ਕਹਿੰਦੇ ਨੇ ਅਸੀਂ ਪਾਲ ਲਾਂਗੇ ਲਿਆ ਕੇ, ਕਾਟੂ ਵਾਲ ਨੂੰ ਵੇਚ ਦਿੰਦੇ ਆ। ਇਹ ਤੁਹਾਨੂੰ ਬੰਦੇ ਦੀ ਮੈਂ ਸ਼ਕਲ ਵੀ ਦਿਖਾ ਦੂੰਗਾ। ਤੇ ਆਹ ਝੋਟੀ ਆ, ਕਿੰਨੀ ਸੁਨੱਖੀ ਆ ਬਾਈ, ਹਨਾ?
ਹਾਂ, ਖੁੰਜੀ ਕਿਤੋਂ ਨਹੀਂ ਝੋਟੀ ਬਾਈ।
ਹੂੰ ਗੋਤੇ ਜਿੱਡੀ ਝੋਟੀ ਆ ਤੇ ਸਿੰਗਾਂ ਦੀ ਕੁੰਡੀ ਕਾਟੂ ਵਾਲਿਆਂ ਨੇ ਲੈ ਲਈ ਇਹ। ਤੇ ਜਿਹੜਾ ਉੱਥੇ ਮੁੰਡਾ ਫਿਰਦਾ ਹੋ ਸਾਹਮਣੇ, ਉਹ ਕਹਿੰਦਾ ਇਹਦੀ ਵੀਡੀਓ ਨਾ ਬਣਾ, ਸਾਨੂੰ ਲੋਕ ਡੰਗਰ ਨਹੀਂ ਦਿੰਦੇ, ਤੈਨੂੰ ਕਾਟੂ ਚ ਵੇਚਣ ਵਾਸਤੇ ਲੋਕ ਡੰਗਰ ਦੇਈ ਜਾਣ ਤੇ ਸਾਨੂੰ ਤੂੰ ਵੀਡੀਓ ਤੋਂ ਵੀ ਮਨਾ ਕਰਦਾ। ਹਾਂ ਹੂੰ ਤੇ ਹੈ ਆ ਵੀਰੇ ਨਾ ਦੋ ਝੋਟੀਆਂ ਆਈਆਂ ਨੇ ਤੇ ਆਹ ਝੋਟੀ ਦਿਖੋ ਨਾ, ਮੁੰਦਰ ਵਰਗੀ ਝੋਟੀ ਆ। ਇਹ ਦੀ ਡਿਟੇਲ ਪੁੱਛਾਂਗੇ, ਮਾਲਕ ਹੈ ਛੋਟੇ ਛੋਟੇ ਥਾਨੇ ਦੇ। ਇਹ ਇਹਦੇ ਕੋਲ ਦੋ ਝੋਟੀਆਂ ਨੇਗੀਆਂ, ਇਹ ਕਾਟੂ ਮਾਲ ਚ ਆਈਆਂ ਹੋਈਆਂ ਨੇ ਬਾਈ। ਇੱਧਰਲੇ ਪਾਸੇ ਤਾਂ ਦਿਖਾ ਦਿਆਂ ਮੈਂ ਤੁਹਾਨੂੰ, ਹੋਰ ਲੱਗੀਆਂ ਖੜੀਆਂ ਕੱਟੀਆਂ ਇਹਨਾਂ ਨੇ। ਤੇ ਇਹ ਝੋਟੀ, ਹਾਂ ਜੀ, ਤੇ ਸਾਰੀ ਪੁੱਛਦਾ ਮੈਂ ਇਹਨਾਂ ਤੋਂ ਗੱਲਬਾਤ ਬਾਈ ਤੋਂ ਵੀ ਇਹ ਝੋਟਿਆਂ ਨੂੰ ਕਿਉਂ ਕਾਟੂ ਚ ਵੇਚਣ ਆਇਆ ਐਡੀਆਂ ਜ਼ਬਰਦਸਤ ਨੂੰ, ਕੀ ਮਜਬੂਰੀ ਆ ਇਹਦੀ।
ਇਹਦਾ ਬੋਣੀ ਕਰਨੀ ਆ ਸੁਬਾਹ।
ਤੇ ਇੱਕ ਆਹ ਝੋਟੀ ਹੈ, ਆ ਲਓ ਜੀ ਕਰੋ ਦਰਸ਼ਨ। ਤੇ ਆ ਜੀ ਬਾਈ, ਇਹ ਝੋਟੀਆਂ ਦੋਨੇ ਤੇਰੀਆਂ ਇੰਨੀਆਂ ਸੁਨੱਖੀਆਂ ਨੇਗੀਆਂ ਹੱਦੋਂ ਵੱਧ, ਕੀ ਮਜਬੂਰੀ ਬਣ ਗਈ ਤੇਰੀ ਵੀ ਇਹਨਾਂ ਨੂੰ ਤੂੰ ਕਾਟੂ ਚ ਦੇਣਾ ਆ?
ਹਾਂ, ਆਖੂ ਬਸ ਬਾਹਲਾ ਮਾਲ ਹੈ, ਸਮਝਦੀਆਂ ਨੀ, ਸਮਝਦੀਆਂ ਨੀ ਇਸ ਕਰਕੇ।
ਬਾਹਲਾ ਮਾਲਾ ਸਮਝਦੀਆਂ ਨਹੀਂ ਇਸ ਕਰਕੇ। ਤੇ ਪਹਿਲਾਂ ਇਹ ਸੂਈਆਂ ਹੋਈਆਂ ਨੇ,
ਪਹਿਲਾਂ ਸੂਈਆਂ ਕਰਾਂ ਇੱਕ ਇੱਕ ਸੂਆ।
ਇੱਕ ਇੱਕ ਸੂਆ ਸੂਈਆਂ। ਤੇ ਆਹ ਝੋਟੀ ਭਲਾ ਇਹਨੇ ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਤੇ ਇਹਦੀ ਉਮਰ ਕਿੰਨੀ ਦੱਸਦਾ ਜੀ ਤੂੰ?
ਇਹਨੇ ਬਾਰਾਂ ਕਿਲੋ। ਸਾਢੇ ਤਿੰਨ ਸਾਲ ਦੀ, ਸਾਢੇ ਤਿੰਨ ਸਾਲ ਦੀ
ਸਾਢੇ ਤਿੰਨ ਸਾਲ ਹੀ ਉਮਰ ਹੈ। ਸਾਢੇ ਤਿੰਨ ਸਾਲ ਦੇ ਵਿੱਚ ਪਹਿਲਾਂ ਇਹ ਸੂਪੀ ਤੇ ਹੁਣ ਇਹ ਫੰਡਰ ਹੈ।
ਸੂਪੀ ਫੰਡਰ ਹੈ ਹੁਣ।
ਇਹ ਨਾ ਇਹ ਗੱਭਣ ਹੈ ਤੇ ਨਾ ਦੁੱਧ ਦਿੰਦੀ ਹੈ।
ਨਾ ਦੁੱਧ ਦਿੰਦੀ ਹੈ ਦੋ ਦੋ ਤਿੰਨ ਕਿਲੋ, ਤਿੰਨ ਕਿਲੋ।
ਦੁੱਧ ਕਿੰਨਾ ਕੁ ਦਿੰਦੀ ਹੈ? ਇਹਦਾ ਬੱਚਾ
ਬੱਚਾ ਮਰ ਗਿਆ ਸੀ, ਹੱਥ ਤੇ ਮਿਲਦੀ ਹੈ, ਹੱਥ ਤੇ ਮਿਲਦੀ ਸੀ।
ਮਰ ਗਿਆ ਹੈ, ਹੱਥ ਤੇ ਮਿਲ ਗਿਆ, ਬੱਚਾ ਮਰ ਗਿਆ। ਤੇ ਆਹ ਝੋਟੀ ਬਾਰੇ ਦੱਸ ਇਹਦੀ ਡਿਟੇਲ, ਇਹਨੇ ਕਿੰਨਾ ਦੁੱਧ ਕੱਢਿਆ ਹੈ?
ਉਹ ਵੀ ਹੱਥ ਤੇ ਮਿਲਦੀ ਹੈ ਜੀ, ਇਹ ਵੀ ਹੱਥ ਤੇ ਮਿਲਦੀ ਹੈ, ਇਹ ਵੀ ਹੱਥ ਤੇ ਮਿਲਦੀ ਹੈ।
ਇਹ ਵੀ ਹੱਥ ਤੇ ਮਿਲਦੀ ਆ।
ਹਾਂ, ਇਹ ਵੀ ਮਰ ਗਿਆ ਜੀ ਬੱਚਾ ਇਹਦਾ ਵੀ।
ਇਹਦੇ ਬੱਚੇ ਨੂੰ ਕੀ ਹੋਇਆ? ਇਹਦਾ ਵੀ ਮਰ ਗਿਆ ਸੀ।
ਹਾਂ,
ਤੇ ਇਹਦੇ ਥੱਲੇ ਵੀ ਦੁੱਧ ਹੈਗਾ ਹੁਣ?
ਹੈਗਾ ਚਾਰ ਪੰਜ ਛੇ ਕਿਲੋ ਉਹ।
ਕਿੰਨਾ ਕਿੰਨਾ ਦੁੱਧ ਹੈ ਇਹਨਾਂ ਥੱਲੇ? ਪੰਜ ਛੇ ਕਿਲੋ ਹੈਗਾ, ਪੰਜ।
ਹਾਂ,
ਤੇ ਇਹ ਵੀ ਇੱਕ ਜਾਇਜ਼ ਜੀ ਉਮਰ ਤੋਂ ਵੀ ਲੱਗਦੀ ਆ। ਕਿੰਨੇ ਕੁ ਚਿਰ ਦੀ ਆ ਇਹ ਮੱਝ?
ਸਾਢੇ ਕੁ ਤਿੰਨ ਸਾਲ ਦੀ ਹੈ ਜੀ,
ਸਾਢੇ ਕੁ ਤਿੰਨ ਸਾਲ ਦੀ ਹੈ ਵੀ।
ਸਾਢੇ ਕੁ ਤਿੰਨ ਸਾਲ ਦੀ।
ਯਾਰ ਸੂ ਇਹ ਛੇਤੀ ਛੇਤੀ ਪਈਆਂ ਤੇ ਹੁਣ ਇਹਨਾਂ ਦਾ ਅੰਤ ਆ ਗਿਆ ਤੇ ਹੁਣ ਇਹਦੀ ਤਿਆਰੀ ਹੈਗੀ ਬੁੱਚੜਖਾਨੇ ਦੀ।
ਹਾਂ, ਦੋ ਦੋ ਸਾਲ ਦੀਆਂ ਸੂਬੇ, ਸਵਾ ਸਾਲ ਦੀਆਂ। ਹਾਂ,
ਤੇ ਜੇ ਕੋਈ ਪਿੰਡ ਵਾਲਾ ਬੰਦਾ ਆ ਕੇ ਲੈ ਜੇ ਇਹਨਾਂ ਨੂੰ, ਦੇ ਦੋਗੇ ਜਾਇਜ਼ ਵੀ ਦੇ?
ਆਪਾਂ ਦੇ ਦਿਆਂਗੇ ਹਿਸਾਬ ਨਾਲ, ਘੱਟ ਦੇ ਦਿਆਂਗੇ, ਹੋਰਾਂ ਨਾਲੋਂ ਘੱਟ ਦੇ ਦਿਆਂਗੇ।
ਇਹ ਝੋਟੀ ਕਿੰਨੇ ਦੀ ਸੇਲ ਕਰੇਗਾ ਫੇਰ ਜੇ ਕੋਈ ਪਿੰਡੋਂ ਆ ਜੇ ਬੰਦਾ?
ਹਾਂ, ਆਪਾਂ ਪਚਾਸੀ ਹਜ਼ਾਰ ਦੀ ਸੇਲ ਕਰ ਦਿਆਂਗੇ,
ਹੂੰ ਚਾਚੀ ਦੀ ਦੇ ਦੋਗੇ? ਤੇ ਆਹ ਵਾਲੀ
ਉਹ ਅੱਸੀ ਦੀ ਦੇ ਦਿਆਂਗੇ ਜੇ ਸੇਲ ਵਾਲਾ ਆ ਜਾਏ।
ਅੱਸੀ ਦੀ?
ਹਾਂ।
ਅੱਸੀ ਦੀ ਆਹ ਕਹਿੰਦਾ ਬਾਈ ਅੱਸੀ ਦੀ ਦੇ ਦਾਂਗੇ। ਇਹਨਾਂ ਨੇ ਤੋਕੜ ਤੇ ਉਸ ਚ ਜਾਣਾ। ਆਹ ਮੱਝ ਥੱਲੇ ਵੀ ਦੇਖੋ ਕਿੰਨਾ ਦੁੱਧ ਹੈ, ਇਹ ਵੀ ਕੱਟ ਦੇ ਵਿੱਚ ਵਿਕੀ ਹੋਈ ਹੈ। ਇਹਨਾਂ ਨੇ ਦੋਨਾਂ ਨੇ ਤੇ ਨਦੀ ਫਿਰ ਇਹ ਉਹ ਟਰੱਕ 'ਚ ਚੜ ਜਾਣਾ। ਤੁਹਾਨੂੰ ਦਿਖਾ ਦਿਆਂ ਜ਼ੂਮ ਕਰਕੇ ਇੱਥੇ। ਤੇ ਜੇ ਕਿਸੇ ਵੀਰ ਨੇ ਨਾ ਇਹ ਖਰੀਦਣੀ ਹੈ ਤਾਂ ਖਰੀਦ ਸਕਦਾ ਹੈਗਾ। ਤੇ ਆਹ ਦੇਖੋ ਇੱਧਰ ਹੋਰ ਵੀ ਦਿਖਾਉਣਾ, ਇਹ ਆਹ ਵੀ ਨਵੀਂ ਉਮਰ ਦੀ ਝੋਟੀ ਹੈ ਤੇ ਇਹਨੇ ਤਾਂ ਜਾਣਾ ਹੀ ਇਸ ਤਰ੍ਹਾਂ ਹੈ।